ਚੱਲ ਚੰਗਾ ਫਿਰ, ਚੱਲਦਾ ਮੈਂ।
ਚੱਲੇ ਕਿੱਥੇ ਆ? ਆਹ ਸਮਾਨ ਲੈ ਜਾਓ ਆਪਦਾ, ਹੁਣੇ ਪੀਸ ਕੇ ਹਟੀ ਆ ਮੈਂ, ਇਹਦੇ ਬਿਨਾਂ ਤੁਹਾਡੀਆਂ ਅੱਖਾਂ ਨਹੀਂ ਖੁੱਲਦੀਆਂ।
ਯਾਰ ਆਹ ਤੂੰ ਪਿੱਛੇ ਬੈਗ 'ਚ ਪਾ ਦੇ ਯਾਰ, ਇਹਦੇ ਬਿਨ ਸਰਨਾ ਨਹੀਂਗਾ।
ਹੋਰ ਕੀ ਆ, ਮਸਾਂ ਪੀਸਿਆ ਇੰਨੀ ਮਿਹਨਤ ਨਾਲ।
ਜਲਦੀ ਕਰ ਜਲਦੀ, ਗੱਡੀ ਦਾ ਟਾਈਮ ਹੋਇਆ ਪਿਆ।
ਚਲੋ ਜਾਓ ਹੁਣ।
ਠੀਕ ਆ, ਮੇਰੇ ਦੋਸਤਾਂ ਨੂੰ ਵੀ ਦੱਸ ਦੇ ਸਮਾਨ ਕੀ ਪਾਇਆ ਵਿੱਚ ਰਾਜਸਥਾਨ ਵਾਲਾ।
ਹਾਂਜੀ ਦੋਸਤੋ, ਤੁਹਾਨੂੰ ਵੀ ਦੱਸ ਦਿੰਨੇ ਆ ਵੀ ਜਦੋਂ ਤੁਸੀਂ ਕਿਤੇ ਵੀ ਜਾਣਾ, ਤੁਹਾਡੀਆਂ ਅੱਖਾਂ ਨਹੀਂ ਖੁੱਲਦੀਆਂ, ਤਾਂ ਤੁਸੀਂ ਆਹ ਸਮਾਨ ਜਿਹੜਾ ਕਿ ਆਪਦਾ ਨਾਲ ਜ਼ਰੂਰ ਲੈ ਜਾਓ।
ਬਿਲਕੁਲ ਦੋਸਤੋ, ਲਾਇਸੈਂਸ ਆਲ ਇੰਡੀਆ ਦਾ ਲਾਇਸੈਂਸ ਹੈ, ਤੁਸੀਂ ਜਿੱਥੇ ਮਰਜ਼ੀ ਲਿਜਾ ਸਕਦੇ ਹੋ। ਮੈਂ ਕਹਿੰਦਾ ਘੈਂਟ ਗੱਲਬਾਤ ਹੋ ਜੂ, ਵੀਡੀਓ ਜ਼ਰੂਰ ਦੇਖਿਓ।
ਹਾਂਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ ਅੱਜ ਤੁਹਾਨੂੰ ਵੀ ਦੱਸ ਦਿੰਨੇ ਆ।
ਦੋਸਤੋ, ਜੇ ਤੁਸੀਂ ਵੀ ਮੇਰੇ ਤਰ੍ਹਾਂ ਸ਼ੌਕੀਨ ਹੋ ਚਾਹ ਦੇ ਬਹੁਤ ਹੀ ਜ਼ਿਆਦਾ ਤੇ ਬਾਹਰ ਜਾ ਕੇ ਚਾਹ ਤੁਹਾਨੂੰ ਪਸੰਦ ਨਹੀਂ ਆਉਂਦੀ, ਤੇ ਆਹ ਜਿਹੜੀ ਪੁੜੀ ਤੁਸੀਂ ਭਰ ਕੇ ਨਾਲ ਲੈ ਜਿਓ ਤੇ 1 ਮਿੰਟ ਦੇ ਵਿੱਚ ਹੀ ਦੋਸਤੋ ਚਾਹ ਬਣ ਜਾਂਦੀ ਹੈ। ਤੇ ਮੈਨੂੰ ਤਾਂ ਪਿਛਲੇ 1-2 ਸਾਲ ਹੋ ਗਏ ਇਹ ਚੀਜ਼ ਵਰਤਦੇ ਨੂੰ। ਤੇ ਪਵਨ ਅੱਜ ਦੱਸ ਦੇ ਦੋਸਤਾਂ ਨੂੰ ਵੀ ਕਿਵੇਂ ਬਣੂਗੀ ਇਹ।
ਹਾਂਜੀ ਬਿਲਕੁਲ ਜੀ ਬਿਲਕੁਲ, 1 ਮਿੰਟ ਦੇ ਵਿੱਚ ਆਪਾਂ ਇਹ ਜਿਹੜੀ ਚਾਹ ਬਣਾ ਕੇ ਪੀ ਸਕਦੇ ਹਾਂ, ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਆਪਾਂ ਘਰ ਦੀ ਚਾਹ ਪੀ ਲਈ। ਤੇ ਇਹਦੇ ਲਈ ਤੁਸੀਂ ਕੀ ਕਰਨਾ ਹੈ, ਪਹਿਲਾਂ ਲੈਣੀ ਹੈ ਜੀ ਚਾਹ ਪੱਤੀ, 3-4 ਚਮਚ ਜਿਹੜੇ ਕਿ ਆਪਾਂ ਚਾਹ ਪੱਤੀ ਦੇ ਲੈ ਲਏ ਆ।
ਠੀਕ ਹੈ,
ਤੇ ਜਿੰਨਾ ਕੁ ਤੁਸੀਂ ਮਿੱਠਾ ਪਸੰਦ ਕਰਦੇ ਹੋ, ਜਿਵੇਂ ਆਪਾਂ ਥੋੜਾ ਹੀ ਮਿੱਠਾ ਲਿਆ ਹੈਗਾ ਤੇ ਉਨਾ ਕੁ ਆਪਾਂ ਜਿਹੜਾ ਕਿ ਪਾ ਲਿਆ।
ਠੀਕ ਹੈ, ਹੂੰ ਹੂੰ,
ਪੱਤੀ ਤੋਂ ਆਪਾਂ ਘੱਟ ਘੱਟ ਮਿੱਠਾ ਲਿਆ ਹੈਗਾ ਕਿਉਂਕਿ ਆਪਾਂ ਘੱਟ ਹੀ ਪਸੰਦ ਕਰਦੇ ਹਾਂ। ਤੇ ਤੁਸੀਂ ਜੇ ਜ਼ਿਆਦਾ ਪਸੰਦ ਕਰਦੇ ਹੋ ਤਾਂ ਖੰਡ ਜਿਹੜੀ ਕਿ ਤੁਸੀਂ ਜ਼ਿਆਦਾ ਲੈ ਸਕਦੇ ਹੋ।
ਠੀਕ ਹੈ,
ਤੇ 2-3 ਚਮਚ ਆਪਾਂ ਜਿਹੜੇ ਕਿ ਇੱਥੇ ਲੈ ਲਿਆ ਜੀ ਸੌਂਫ ਦੇ।
ਠੀਕ ਹੈ,
ਤੇ ਨਾਲ ਹੀ ਆਪਾਂ ਲੈ ਲਿਆ ਜੀ ਇਲਾਇਚੀਆਂ, 3-4 ਇਲਾਇਚੀਆਂ ਲੈ ਲਈਆਂ, ਲੌਂਗ ਲੈ ਲਿਆ ਤੇ ਛੋਟਾ ਜਿਹਾ ਟੁਕੜਾ ਆਪਾਂ ਲੈ ਲਿਆ ਜੀ ਦਾਲਚੀਨੀ ਦਾ।
ਠੀਕ ਹੈ,
ਠੀਕ ਹੈ ਜੀ। ਤੇ ਨਾਲ ਹੀ ਆਪਾਂ ਲੈ ਲਿਆ ਜੀ ਅਦਰਕ ਦਾ ਪਾਊਡਰ, ਤੁਸੀਂ ਡਰਾਈ ਪਾਊਡਰ ਜਿਹੜਾ ਕਿ ਲੈ ਸਕਦੇ ਹੋ।
ਠੀਕ ਹੈ,
ਹਾਂਜੀ, ਅੱਧਾ ਚਮਚਾ ਆਪਾਂ ਇਹ ਲੈ ਲਿਆ ਜੀ। ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ ਵਾਲੇ ਜੱਗ ਦੇ ਵਿੱਚ ਜਿਹੜਾ ਕਿ ਪੀਸ ਲਾਂਗੇ।
ਠੀਕ ਹੈ,
ਹਾਂਜੀ, ਹੁਣ ਆਪਾਂ ਇਹਨੂੰ ਜਿਹੜਾ ਕਿ ਪੀਸ ਲਿਆ ਤੇ ਪਰ ਇਹਨੂੰ ਆਪਾਂ ਛਾਣ ਲਾਂਗੇ, ਕਿਉਂਕਿ ਜੇ ਬਿਲਕੁਲ ਬਰੀਕ ਹੋਊਗਾ ਤਾਂ ਫੇਰ ਹੀ ਆਪਾਂ ਨੂੰ ਵਧੀਆ ਟੇਸਟ ਜਿਹੜਾ ਕਿ ਚਾਹ ਦਾ ਆਊਗਾ।
ਠੀਕ ਹੈ। ਤੁਸੀਂ ਚਾਹ ਦੇਖਿਓ ਕਿਵੇਂ ਬਣਦੀ, ਮੈਂ ਕਹਿੰਦਾ ਮਸਤ ਕਲੰਦਰ ਚਾਹ ਬਣੂਗੀ, ਜਿਹਨੂੰ ਕਹਿੰਦੇ ਮਸਤ ਕਲੰਦਰ।
ਹਾਂਜੀ, ਇਹਨੂੰ ਜਿਹੜਾ ਹੁਣ ਆਪਣਾ ਰਹਿ ਗਿਆ ਇਹਨੂੰ ਆਪਾਂ ਦੁਬਾਰਾ ਫੇਰ ਪੀਹ ਲੈਂਦੇ ਹਾਂ।
ਠੀਕ ਹੈ ਜੀ,
ਹਾਂਜੀ, ਤੇ ਹੁਣ ਆਪਣਾ ਇਹ ਸਾਰਾ ਮਸਾਲਾ ਹੋ ਗਿਆ ਜੀ ਤਿਆਰ। ਤੇ ਹੁਣ ਆਪਾਂ ਲਵਾਂਗੇ ਜੀ ਡਰਾਈ ਮਿਲਕ ਪਾਊਡਰ। ਠੀਕ ਹੈ ਜੀ, ਜਿਹੜਾ ਮਿਲਕ ਪਾਊਡਰ ਹੁੰਦਾ ਆਪਾਂ ਇੱਕ ਕੌਲੀ ਦੇ ਨੇੜੇ ਜਿਹੜਾ ਕਿ ਲੈ ਲਿਆ ਤੇ ਇਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਨੇ ਆ।
ਠੀਕ ਹੈ, ਠੀਕ ਹੈ। ਲਓ ਵੀ ਬਣ ਕੇ ਹੋ ਗਿਆ ਤਿਆਰ।
ਤੇ ਲਓ ਜੀ, ਇਹ ਆਪਣਾ ਜਿਹੜਾ ਕਿ ਚਾਹ ਦਾ ਸਾਰਾ ਮਿਸ਼ਰਣ ਬਣ ਕੇ ਤਿਆਰ ਹੋ ਗਿਆ। ਹੁਣ ਜਦੋਂ ਤੁਸੀਂ ਜਦੋਂ ਵੀ ਬਾਹਰ ਕਿਤੇ ਜਾਂਦੇ ਹੋ ਤਾਂ ਤੁਸੀਂ ਜਿਹੜਾ ਕਿ ਇਹਨੂੰ ਲਿਜਾ ਸਕਦੇ ਹੋ ਤੇ ਆਪਾਂ ਤੁਹਾਨੂੰ ਇਹਦੀ ਚਾਹ ਵੀ ਬਣਾ ਕੇ ਦਿਖਾਵਾਂਗੇ। ਤੇ ਇਹਨੂੰ ਆਪਾਂ ਜਿਹੜਾ ਕਿ ਬੰਦ ਕੰਟੇਨਰ ਦੇ ਵਿੱਚ ਪਾ ਕੇ ਜਿੱਥੇ ਵੀ ਟਰੈਵਲਿੰਗ ਤੇ ਜਾਣਾ ਤੁਸੀਂ ਨਾਲ ਲਿਜਾ ਸਕਦੇ ਹੋ। ਹੁਣ ਆਪਾਂ ਲਿਆ ਜੀ ਇੱਕ ਕੱਪ ਤੇ ਕੱਪ ਦੇ ਵਿੱਚ ਪਾਉਣਾ ਜੀ ਤੁਸੀਂ ਗਰਮ ਗਰਮ ਪਾਣੀ।
ਦੇਖੀ ਜਾਓ ਦੋਸਤੋ ਤੁਸੀਂ, ਐਮਰਜੈਂਸੀ ਦੇ ਵਿੱਚ ਚਾਹ ਪੀਣ ਦਾ ਮੈਂ ਕਹਿੰਦਾ ਸਵਾਦ ਆ ਜਾਊਗਾ। ਤੇ ਦੇਖਿਓ ਤੁਸੀਂ ਕਿਆ ਘੈਂਟ ਗੱਲਬਾਤ ਬਣਦੀ।
ਹੁਣ ਇਹਦੇ 'ਚ ਪਾ ਦੇਣੇ ਚਾਹ ਵਾਲਾ ਮਸਾਲਾ।
ਲਓ ਜੀ, ਲਓ ਵੀ ਦੋਸਤੋ, ਚਾਹ।
ਲਓ ਜੀ, ਚਾਹ ਬਣ ਕੇ ਹੋ ਗਈ ਹੈ ਜੀ ਤਿਆਰ, ਗਰਮਾ ਗਰਮ। ਤੇ ਆਹ ਦੇਖੋ ਤੁਸੀਂ।
ਮੈਂ ਕਹਿਣਾ ਦੋਸਤੋ ਵੀ ਘੈਂਟ ਗੱਲਬਾਤ ਬਣ ਜੂਗੀ।
ਹਾਂਜੀ, ਤੇ ਤੁਸੀਂ ਮਤਲਬ ਕਿ ਜਿਵੇਂ ਟ੍ਰੇਨ 'ਚ ਸਫ਼ਰ ਕਰਦੇ ਹੋ ਤਾਂ ਤੁਸੀਂ ਜੇ ਚਾਹ ਪੀਣੀ ਹੈ ਤਾਂ ਚਾਹ ਆਹ ਵਾਲੀ ਬਣਾ ਕੇ ਪੀ ਸਕਦੇ ਹੋ।
ਹਾਂ।
ਟੇਸਟ ਆਪਾਂ ਕਰਦੇ ਹਾਂ। ਬਹੁਤ ਟੇਸਟੀ ਬਣੀ ਹੈ, ਪੂਰੇ ਜਿਵੇਂ ਲਾਚੀਆਂ ਦੀ ਪੂਰੇ ਐਂ ਵਧੀਆ ਖੁਸ਼ਬੂ ਆਉਂਦੀ ਆ। ਸੋ ਇਹ ਮਸਾਲਾ ਜ਼ਰੂਰ ਬਣਾ ਕੇ ਦੇਖਿਓ, ਜਿਹੜੇ ਬਣਾਉਂਦੇ ਆ ਵੀਡੀਓ 'ਚ ਉਹ ਵੀ ਦੱਸਿਓ, ਜਿਨ੍ਹਾਂ ਨਹੀਂ ਬਣਾਇਆ ਤੇ ਇਹ ਆਪਣੇ ਨਾਲ ਜ਼ਰੂਰ ਲੈ ਕੇ ਜਾਇਆ ਕਰੋ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।